बोलिए महाराजा अग्रसेन जी की जय। मैं शीतल गोयल, प्रधान, अग्रवाल सेवा समिति रजिस्टर्ड Kotkapura की आ, सभी देशवासियों को अग्रवाल सेवा समिति के सभी आ, सदस्यों की तरफ से सभी देशवासियों को बहुत बहुत बधाई देता हूँ। अग्रवाल सेवा समिति महाराजा अग्रसेन जी के पद दिखाए हुए आदर्शों पे चलने की कोशिश करती है। हम लोग हर साल ज़रूरतमंद अग्रवाल परिवारों के बच्चों को शिक्षा, मेडिकल हेल्प और कन्या विवाह में सहायता करते हैं और आशा करते हैं भी भगवान की कृपा से ये कार्य हम लोग अपने तन मन धन से सच्ची निष्ठा से कर सकें। धन्यवाद।
ਮੈਂ ਸੁਤੰਤਰ ਗੋਇਲ, ਸੈਕਟਰੀ ਅਗਰਵਾਲ ਸੇਵਾ ਸੰਮਤੀ ਕੋਟਕਪੂਰਾ। ਪਹਿਲਾਂ ਤਾਂ ਮੈਂ ਸਭ ਆਪਦੇ ਅਗਰਵਾਲ ਸਮਾਜ ਦੇ ਅਗਰਵਾਲ ਬੰਧੂਆਂ ਨੂੰ ਬਹੁਤ ਬਹੁਤ ਹਾਰਦਿਕ ਵਧਾਈ, ਸ਼ੁਭਕਾਮਨਾਏਂ। ਸਾਡੀ ਪਹਿਲੇ ਨਰਾਤੇ ਅਗਰਸੈਨ ਜਯੰਤੀ ਜੀ ਮਹਾਰਾਜ ਦਾ ਅਸੀਂ ਬਹੁਤ ਧੂਮਧਾਮ ਨਾਲ ਹਰ ਸਾਲ ਇਸ ਦੀ ਤਰ੍ਹਾਂ ਇਸ ਸਾਲ ਵੀ ਮਨਾਉਣ ਜਾ ਰਹੇ ਹਾਂ। ਇਹ ਮਨਾਉਣ ਦਾ ਰੀਜ਼ਨ ਇਹ ਹੈ ਕਿ ਸਾਡੇ ਜਿਹੜੇ ਬੱਚੇ ਆ, ਉਹਨਾਂ ਨੂੰ ਕੁਛ ਸਾਨੂੰ ਸਾਡੇ ਸੰਸਕਾਰਾਂ ਦੀ ਸਿੱਖਿਆ ਮਿਲੇ। ਜਿਵੇਂ ਅਗਰਸੈਨ ਜੀ ਨੇ ਇੱਕ ਰੁਪਇਆ ਇੱਕ ਈਟ ਕੀ ਰੀਤ ਚਲਾਈ ਸੀਗੀ, ਸਾਡੇ ਬੱਚੇ ਨੂੰ ਪਤਾ ਹੀ ਨਹੀਂ ਹੈ ਇੱਕ ਰੁਪਇਆ ਇੱਕ ਇੱਟ ਦਾ ਸਿਸਟਮ ਕੀ ਹੈ। ਮਤਲਬ ਆਪਣਾ ਮਕਸਦ ਇਹ ਹੈ ਕਿ ਜਿਹੜਾ ਵੀ ਕੋਈ ਆਪਣੇ ਮਹਿਮਾਨ ਆਉਂਦਾ, ਉਹਨੂੰ ਅਸੀਂ ਆਪਦੇ 'ਚ ਐਡਜਸਟ ਕਰੀਏ, ਉਹਦੇ ਨਾਲ ਰਲ ਮਿਲ ਕੇ ਰਹੀਏ। ਜਿਵੇਂ ਅਗਰਸੈਨ ਜੀ ਇੱਕ ਮਹਾਨ ਰਾਜਾ ਸੀਗੇ, ਉਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦੇ ਕਦਮਾਂ 'ਤੇ ਚੱਲੀਏ। ਇਹ ਜੋ ਵੀ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਕਿਵੇਂ ਅਸੀਂ ਸਮਾਜ ਦੇ ਵਿੱਚ ਰਹਿਣਾ ਹੈ, ਅਤੇ ਇਹ ਇੱਕ ਰਲ ਮਿਲ ਕੇ ਮਨਾਉਣ ਦਾ ਇਹ ਅਗਰ ਜਿਹੜਾ ਅਗਰਵਾਲ ਜਯੰਤੀ ਹੈ, ਇਹ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ। ਇਹ ਇੱਕ ਆਪਸੀ ਸਹਿਚਾਰ, ਆਪਸੀ ਭਾਈਚਾਰੇ ਦਾ ਪ੍ਰਤੀਕ ਹੈ। ਇਹਦੇ ਨਾਲ ਆਪਸ 'ਚ ਪ੍ਰੇਮ ਵੱਧਦਾ ਹੈ, ਆਪਸ 'ਚ ਮੇਲ ਮਿਲਾਪ ਹੁੰਦਾ ਹੈ। ਇਹੀਓ ਮਹਾਰਾਜਾ ਅਗਰਸੈਨ ਜੀ ਦੇ ਸਾਨੂੰ ਦਿਸ਼ਾ ਦਿਸ਼ਾ ਨਿਰਦੇਸ਼ ਹੈ, ਉਹੀ ਉਹਨਾਂ ਦੀ ਸਾਡੇ 'ਤੇ ਸਿੱਖਿਆ ਹੈ ਕਿ ਅਸੀਂ ਆਪਸ 'ਚ ਮਿਲ ਜੁਲ ਕੇ ਰਹੀਏ, ਆਪਸ 'ਚ ਪ੍ਰੇਮ ਨਾਲ ਰਹੀਏ, ਆਪਸ 'ਚ ਭਾਈਚਾਰੇ ਦੀ ਸਾਂਝ ਰੱਖੀਏ। ਜੈ ਸ਼੍ਰੀ ਅਗਰਸੈਨ ਜੀ।